ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਤੇ ਪਵਿੱਤਰ ਸੱਚਖੰਡ Sri Darbar Sahib ਤਰਨਤਾਰਨ ਵਿਖੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ, ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਤੇ ਪਵਿੱਤਰ ਉਹ ਦਰਬਾਰ ਏ ਜਿੱਥੋਂ ਪੁਰਾਤਨ ਸਮੇਂ ਤੋਂ ਲੈ ਕਰਕੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖ ਸੰਗਤ ਇਸ ਦਰ ਦੇ ਉੱਤੇ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੋਵੇ, ਪੂਜਣਯੋਗ ਤੇ ਸਾਰੇ ਸਥਾਨ ਹੁੰਦੇ ਨੇ, ਪਰ ਇਸ ਅਸਥਾਨ ਦੀ ਸਾਰਿਆਂ ਤੋਂ ਵਿਲੱਖਣਤਾ ਤੇ ਨਿਰਧਾਰਤ ਸ਼ਰਧਾ ਵਾਲੇ ਲੋਕ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਟਾਈਮ ਦੇ ਉੱਤੇ ਰੋਗਾਂ ਤੇ ਕੋਹੜ ਤੋਂ ਪੀੜਤ ਲੋਕ ਗੁਰੂ ਸਾਹਿਬ ਜੀ ਦੇ ਦਰ ਦੇ ਉੱਤੇ ਆਣ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਪੜ੍ਹੀ, ਇਹ ਪਵਿੱਤਰ ਤੇ ਪਾਵਨ ਸਰੋਵਰ ਦੇ ਵਿੱਚੋਂ ਇਸ਼ਨਾਨ ਕੀਤਾ ਤੇ ਉਹਨਾਂ ਦੇ ਦੁਨਿਆਵੀ ਤੇ ਦੁਨੀਆ ਦੇ ਰੋਗ ਕੱਟੇ ਗਏ। ਇਸ ਦਰ ਦੇ ਉੱਤੇ ਜਿਹੜਾ ਵੀ ਗੁਰੂ ਸਾਹਿਬ ਜੀ ਦੇ ਘਰ ਸੱਚਮੁੱਚ ਅਰਦਾਸ ਕਰ ਕਰਕੇ ਆਉਂਦਾ ਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਨਿਆਵੀ ਦੁਨੀਆ ਦੇ ਰੋਗ ਅਤੇ ਅੱਗੇ ਆਉਣ ਵਾਲਾ ਸਮਾਂ ਉਹਨੂੰ ਬਤੀਤ ਕਰਦਾ ਏ। ਇਸ ਕਰਕੇ ਸਾਰੇ ਹੀ ਗੁਰਸਿੱਖਾਂ ਦੇ ਵਿੱਚ ਨਹੀਂ, ਇਹ ਦੁਨੀਆ ਲੈਵਲ ਤੇ, ਵਰਲਡ ਲੈਵਲ ਦੇ ਲੋਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜਿੱਥੇ ਬਾਣੀ ਪੜ੍ਹਦੇ ਆ, ਬਾਣੀ ਸੁਣਦੇ ਆ, ਬਾਣੀ ਉਚਾਰਦੇ ਆ, ਉੱਥੇ ਇੱਕ ਅਰਦਾਸ ਵੀ ਕਰਦੇ ਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ, ਇਸ ਦੁਨੀਆ ਦੇ ਉੱਤੇ ਮਨੁੱਖਾ ਜੀਵਨ ਲੈ ਕਰਕੇ ਆਏ ਆ, ਸਾਡੇ ਤੇ ਮਿਹਰਾਂ ਕਰੋ, ਰਹਿਮਤ ਕਰੋ। ਇਸ ਕਰਕੇ ਅੱਜ ਵਿਸਾਖ ਮਹੀਨੇ ਦੀ ਮੱਸਿਆ ਏ, ਸਿੱਖ ਸੰਗਤ ਦੇ ਸਹਿਯੋਗ ਦੇ ਨਾਲ, ਇਲਾਕੇ ਭਰ ਦੀਆਂ ਸੰਗਤਾਂ ਦੇ ਨਾਲ ਹੀ ਸਹਿਯੋਗ ਦੇ ਨਾਲ ਮਨਾਈ ਜਾ ਰਹੀ ਆ। ਜਿੱਥੋਂ ਵੀ ਕੋਈ ਦੂਰ ਦੁਰੇਡਿਓਂ ਆਇਆ ਏ, ਇਸ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਂ ਦੇ ਉੱਤੇ ਸਾਰੀ ਸਿੱਖ ਸੰਗਤ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਜੀ ਔਰ ਕੀ ਝਾੜੂ ਲੈ ਕੇ ਚੱਲੇ ਜੇ, ਕੀ ਤੁਹਾਡੀ
ਦਰਸ਼ਨਾ ਮੇਰਾ ਨਾਂ, ਦਰਸ਼ਨਾ, ਤੇ ਸੰਗਰ ਕਲਾਂ ਤੋਂ ਆਏ। ਇਹ ਬੱਚੇ ਦੀ ਸੁੱਖਣਾ ਸੀ, ਝਾੜੂ ਚ- ਵੀ ਤਾਂ ਲੈ ਕੇ ਮੱਸਿਆ ਦਾ ਇਸ਼ਨਾਨ ਕਰਨ।
ਹਰ ਵਾਰੀ ਆਉਂਦੇ ਮੱਸਿਆ ਤੇ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਜੋ ਸਾਧ ਸੰਗਤ ਜੀ ਬੇਨਤੀ ਆ ਵੀ ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਣਵਾਇਆ, ਸ਼ਹੀਦਾਂ ਦੇ ਸਰਤਾਜ ਹੋਏ ਆ। ਇਹ ਪਹਿਲਾਂ ਜੀਓਵਾਲਾ ਸਾਹਿਬ ਉਤਰੇ ਆ, ਉੱਥੋਂ ਫਿਰ ਨਹੀਂ ਗੱਲ ਬਣੀ, ਫਿਰ ਮਾਤਾ ਕੌਲਾਂ ਜੀ ਹੋਏ ਆ, ਉਹਨਾਂ ਦੀ ਜ਼ਮੀਨ ਆ ਪੰਜੀ ਕਿੱਲੇ ਜਿਹੜੀ ਦਿੱਤੀ ਆ। ਉਹਨਾਂ ਨੇ ਕਿਹਾ ਵੀ ਸਾਡੀ ਯਾਦਗਾਰ ਯਾਦਗਾਰ ਰਹਿਣੀ ਚਾਹੀਦੀ ਏ, ਪਰ ਉਹਨਾਂ ਇਹ ਚੌਦਿਆਂ ਤੁਹਾਡੀ ਹੋਏਗੀ, ਮੱਸਿਆ ਸਾਡੀ ਹੋਏਗੀ ਗੁਰੂ ਰਾਮਦਾਸ ਦੇ ਦਰਬਾਰ ਤੇ। ਫਿਰ ਜੇ ਦੋ ਤਨੋਂ ਮਨੋਂ ਇਸ਼ਨਾਨ ਕਰਨਗੇ, ਮੱਸਿਆ ਤੇ ਆਉਣਗੇ, ਮੱਸਿਆ ਚੌਦੇ ਦੇ ਮੱਸਿਆ ਤੇ ਉਹਨਾਂ ਦੀ ਮਨੋਕਾਮਨਾ ਪੂਰੀਆਂ ਹੋਣਗੀਆਂ। ਇਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਥਾਨ ਆ। ਇਹ ਕਰਮਾਂ ਭਾਗਾਂ ਨਾਲ ਦਰਸ਼ਨ ਦਾਰੇ ਦੇ ਹੁੰਦੇ ਆ। ਬਾਕੀ ਵੇਖ ਹੀ ਸਕਦੇ ਹੋ ਜੋ ਸਰੋਵਰ ਆ, ਗੁਰਦੁਆਰਾ ਸਾਹਿਬ ਪੰਜੀ ਕਿੱਲੇ 'ਚ ਆ, ਵਿੱਚੇ ਗੁਰਦੁਆਰਾ ਸਾਹਿਬ ਹੈ, ਵਿੱਚੇ ਤਲਾਅ ਸਾਹਿਬ ਆ। ਤਨੋਂ ਮਨੋਂ ਜੋਰ ਆਏਗਾ, ਉਹ ਮਨੋਕਾਮਨਾ ਪੂਰੀਆਂ ਕਰਕੇ ਜਾਏਗਾ ਗੁਰੂ ਘਰੋਂ।
ਮਹਾਰਾਜ ਜੀ ਸੱਚੇ ਪਾਤਸ਼ਾਹ ਜੀ, ਇੱਥੋਂ ਸਭ ਚੀਜ਼ਾਂ, ਹਰ ਚੀਜ਼ ਇੱਥੋਂ ਮਿਲਦੀ ਮਹਾਰਾਜ ਘਰੋਂ। ਇਹ ਹਰ ਇੱਕ ਮੱਸਿਆ ਮਹਾਰਾਜ ਨੇ ਸੁੱਖਣਾ ਲਾਈ ਆਪਣੀ, ਹਰ ਇੱਕ ਖੁਸ਼ੀਆਂ ਪ੍ਰਾਪਤ ਕੀਤੀਆਂ ਇੱਥੋਂ। ਜੋ ਮੰਗੇ ਉਹ ਦਰ ਤੋਂ ਮਿਲਦਾ ਮਹਾਰਾਜ ਦੇ। ਆਪਦੀ ਨਿਹਚਾ ਨਾਲ ਆਉਣਾ ਚਾਹੀਦਾ ਮਹਾਰਾਜ ਦੇ ਘਰ, ਸਭ ਕੁਝ ਮਿਲਦਾ ਹੈ ਘਰੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵੰਤ ਸਿੰਘ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਬਾਰ ਤੇ ਮੱਸਿਆ ਦੇ ਇਸ਼ਨਾਨ ਵਾਸਤੇ ਆਏ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਐਸਾ ਦਰਬਾਰ ਹੈ ਜਿੱਥੇ ਹਰ ਮਹੀਨੇ ਮੱਸਿਆ ਦਾ ਚੌਦਾਂ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਹ ਮੱਸਿਆ ਦਾ ਦਿਹਾੜਾ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵਿਲੱਖਣ ਦਿਹਾੜਾ ਹੈ, ਜੋ ਸੰਗਤਾਂ ਸ਼ਰਧਾ ਦੇ ਨਾਲ ਮੱਸਿਆ ਦੀ ਸੁਖਨਾ ਸੁੱਖਦੀਆਂ ਹਨ ਔਰ ਤਨ ਦੇ ਰੋਗ ਦੂਰ ਹੋ ਜਾਂਦੇ ਹਨ ਇਸ਼ਨਾਨ ਕਰਨ ਦੇ ਨਾਲ। ਇੱਥੇ ਇੱਕ ਪੁਰਾਤਨ ਮਰਜ਼ਾਦਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਟਾਈਮ ਤੋਂ ਹੀ ਜਦੋਂ ਕਿਸੇ ਦੇ ਸਰੀਰ ਤੇ ਮੌਕੇ ਜਾਂ ਕੋਈ ਹੋਰ ਚਮੜੀ ਦਾ ਰੋਗ ਹੁੰਦਾ ਹੈ ਤੇ ਲੂਣ ਔਰ ਝਾੜੂ ਚੜ੍ਹਾ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੀਆਂ ਹਨ ਸੰਗਤਾਂ, ਤੇ ਉਹ ਜਿਹੜਾ ਦੂਰ ਜਿਹੜਾ ਰੋਗ ਹੈ ਉਹ ਗੁਰੂ ਅਰਜਨ ਦੇਵ ਸਾਹਿਬ ਕਿਰਪਾ ਕਰਕੇ ਦੂਰ ਕਰ ਦਿੰਦੇ ਹਨ। ਇਹ ਬਹੁਤ ਹੀ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਪਰੰਪਰਾ ਹੈ। ਇਸ ਕਰਕੇ ਜਿਹੜਾ ਲੂਣ ਤੇ ਝਾੜੂ ਚੜਾਉਣਾ, ਮੌਕੇ ਸਰੀਰ ਦੇ ਉੱਤੇ ਹੋਰ ਕੋਈ ਚਮੜੀ ਦਾ ਰੋਗ ਹੈ ਉਹ ਦੂਰ ਹੋ ਜਾਂਦਾ ਹੈ, ਤੇ ਮੱਸਿਆ ਦੇ ਦਾ ਵਾਲੇ ਦਿਨ ਇਸ਼ਨਾਨ ਕਰਨ ਦੇ ਨਾਲ ਚਮੜੀ ਦੇ ਰੋਗ ਔਰ ਸਰੀਰਕ ਰੋਗ ਦੂਰ ਹੁੰਦੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਬਾਰ ਦੀ ਇਹ ਸਭ ਤੋਂ ਵੱਡੀ ਵਿਲੱਖਣਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।